ਮੈਂ ਤਾਂ ਨਿਊਜ਼ੀਲੈਂਡ ਹੋਰ ਟਾਈਮ ਲਾ ਆਉਣਾ ਤਾਂ, ਪਰ ਜਿਹੜੀ ਗੱਲ ਕਰਕੇ ਮੈਨੂੰ ਆਉਣਾ ਪਿਆ, ਉਹ ਅੱਜ ਵਾਲੀ ਵੀਡੀਓ ਤੁਹਾਨੂੰ ਦੱਸੂਗਾ ਮੈਨੂੰ ਕਿਉਂ ਆਉਣਾ ਪਿਆ। ਅੱਜ 8 ਤਰੀਕ ਹੈ, ਦੱਸਦਾ ਰਹੂੰਗਾ ਵੀ ਕਿਉਂ ਆਇਆ, ਨਹੀਂ ਤਾਂ ਸ਼ਾਇਦ 15 ਦਿਨ ਜਾਂ ਹੋਰ ਮਹੀਨਾ ਇੱਕ ਨਿਊਜ਼ੀਲੈਂਡ ਹੋਰ ਲਾਉਣ। ਹਾਲੇ ਬਹੁਤ ਜਗ੍ਹਾ ਮੇਰੇ ਨਿਊਜ਼ੀਲੈਂਡ ਘੁੰਮਣ ਤੋਂ ਰਹਿ ਗਈਆਂ। ਪਰ ਉਹਨਾਂ ਨੇ ਕਈਆਂ ਨੇ ਹੁਣ ਕਮੈਂਟ 'ਚ ਇਹੀ ਕਹਿਣਾ ਵੀ ਤੂੰ ਨਿਊਜ਼ੀਲੈਂਡ ਨਿਊਜ਼ੀਲੈਂਡ ਕਰੀ ਜਾਂਦਾ। ਹਾਲੇ ਥੋੜ੍ਹੀ ਥੋੜ੍ਹੀ ਹੌਲੀ ਹੌਲੀ ਬੁਖਾਰ ਉਤਰੂਗਾ। ਨਵੀਂ ਨਵੀਂ ਚੀਜ਼ ਦਾ ਚਾਅ ਹੁੰਦਾ ਹੀ ਆ। ਨਵਾਂ 9 ਦਿਨ ਪੁਰਾਣਾ 100 ਦਿਨ ਪੁਰਾਣਾ। ਹੁਣ ਅਸੀਂ ਪੁਰਾਣੇ ਇੰਡੀਆ 'ਚ ਆਏ ਹੋਏ ਹਾਂ। ਤੇ ਚੱਲ ਵੀ ਮੈਂ ਕਿਹਾ ਫਟਾਫਟ ਨਿਕਲੀਏ, ਲੇਟ ਹੋ ਗਏ, ਤੈਅ ਸਮੇਂ ਤੋਂ ਅੱਧਾ ਘੰਟਾ ਲੇਟ ਚੱਲ ਰਹੇ ਅਸੀਂ। ਕਿ ਮਹਿਕ ਨੂੰ ਮੈਂ ਕਹਿ ਗਿਆ ਤਾਂ ਵੀ ਤੂੰ ਤਿਆਰ ਹੋ ਜਾਈਂ, ਤਿਆਰ ਹੋਇਆ ਨਹੀਂ, ਇਹ ਵੀ ਮੇਰੇ ਨਾਲ ਤਿਆਰ ਹੋਣ ਲੱਗ ਗਿਆ। ਫਿਰ ਇੱਕ ਬਾਥਰੂਮ, ਬੰਦੇ ਦੋ, ਟਾਈਮ ਲੱਗ ਜਾਂਦਾ ਫਿਰ। ਚੱਲ ਬਈ ਚੱਲ, ਇਹਦਾ ਵੀ ਅੱਜ ਕੰਮ ਕਰਾਉਣਾ ਥੋੜ੍ਹਾ ਜਿਹਾ, ਨੱਠ ਭੱਜ ਇਹਦੀ ਵੀ ਥੋੜ੍ਹਾ, ਇਹਦੇ ਵੀ ਕੰਮ ਹੈ ਤੇ ਮੇਰਾ ਤਾਂ ਬਹੁਤ ਵੱਡਾ ਕੰਮ ਹੈ, ਦੱਸਦਾ ਹੁਣ ਹੌਲੀ ਹੌਲੀ। ਮੈਂ ਨਿੰਮੇ ਨੂੰ ਫੋਨ ਕਰਿਆ ਸੀ, ਮੈਂ ਨਿੰਮੇ ਤੂੰ ਵੀ ਚੱਲ ਨਾਲ, ਜਗ੍ਹਾ ਤਾਂ ਪਿੱਛੇ ਖਾਲੀ ਹੋ, ਮੈਂ ਕਿਹਾ ਚੱਲ ਨਾਲ। ਕਹਿੰਦਾ ਮੈਨੂੰ ਥੋੜ੍ਹਾ ਜਿਹਾ ਕੰਮ ਹੈ, ਕੱਖ ਵੱਢੇ ਪਏ ਆ। ਮੈਂ ਕਿਹਾ ਵੀ ਮੈਨੂੰ ਤਾਂ ਜਾਣਾ ਪੈਣਾ, ਨਹੀਂ ਤਾਂ ਮੈਂ ਵੇਟ ਕਰ ਲੈਂਦਾ ਤੇਰੀ। ਕੰਮ ਜ਼ਰੂਰੀ ਆ, ਕੰਮ ਅੱਜ ਸ਼ਾਇਦ ਫਾਈਨਲ ਹੋ ਹੀ ਜਾਵੇ। 2 ਜਾਂ 2.5 ਸਾਲ ਤਾਂ ਹੋਏ ਗਏ, ਐਡਾ ਬੜਾ ਕੇਸ ਵੀ ਨਹੀਂ ਹੈਗਾ। ਸਮਝ ਗਏ ਹੁਣ ਤੁਸੀਂ ਜਿਹੜੇ ਜਿਹੜੇ ਬੰਦੇ ਮੈਨੂੰ ਪੁਰਾਣਾ ਫੋਲੋ ਕਰ ਰਹੇ ਆ। ਇੱਕ ਛੋਟਾ ਜਿਹਾ ਕੇਸ ਪਿਆ ਹੋਇਆ, ਉਹਦੀ ਤਰੀਕ ਪੇ ਤਰੀਕ, ਤਰੀਕ ਪੇ ਤਰੀਕ ਪਈ ਜਾਂਦੀ ਹੈ। ਇਹ ਕੁਝ ਤਰੀਕਾਂ ਮੇਰੀਆਂ ਜਦੋਂ ਮੈਂ ਬਾਹਰ ਸੀ ਜਾਂ ਮੈਂ ਪਿਛਲੀ ਵਾਰ ਜਦੋਂ ਮੈਂ ਉੱਥੇ ਗਿਆ ਹੋਇਆ ਸੀ ਤੁਰਕੀ, ਜਾਂ ਤਰੀਕ ਪੈ ਗਈ, ਉਹ ਫਿਰ ਕਿਹਾ ਵਿੱਚ ਲਿਖਿਆ ਪੇਪਰਾਂ 'ਚ ਬੰਦਾ ਬਾਹਰ ਹੈ, ਨਹੀਂ ਆ ਸਕਦਾ ਹੈਗਾ। ਉਸ ਤੋਂ ਦੋ ਕੁ ਤਰੀਕਾਂ ਇੱਕ ਵਾਰੀ ਫਿਰ ਜੱਜ ਹੀ ਨਹੀਂ ਆਇਆ ਹੈਗਾ, ਜਿਹਨੇ ਫੈਸਲਾ ਸੁਣਾਉਣਾ ਉਹ ਨਹੀਂ ਆਇਆ ਹੈਗਾ। ਬਸ ਇੱਦਾਂ ਕਰਕੇ ਅੱਗੇ ਪਿੱਛੇ ਚੀਜ਼ਾਂ ਹੁੰਦੀਆਂ ਰਹੀਆਂ। ਕਦੇ ਜਿਹੜੇ ਦੂਜੀ ਸਾਈਡ ਵਾਲੇ ਹੈ ਤਾਂ ਗਵਾਹ ਤਾਂ ਪੁਲਿਸ ਵਾਲੇ ਹੀ ਸਾਰੇ ਦੂਜੀ ਸਾਈਡ ਤਾਂ, ਇੱਧਰ ਮੈਂ ਇਕੱਲਾ, ਉੱਧਰ ਅੱਠ ਨੌ ਜਣੇ ਪੁਲਿਸ ਵਾਲੇ ਆ। ਕੇਸ ਚੱਲ ਰਿਹਾ ਦੋਨਾਂ ਦਾ, ਆਪਸ ਵਿੱਚ ਲੜਾਈ ਚੱਲ ਰਹੀ ਹੈ। ਉੱਧਰ ਉਹਨਾਂ ਨੇ ਸਬੂਤ ਪੇਸ਼ ਕਰੀ ਜਾ ਰਹੇ, ਇੱਧਰ ਦੇ ਅਸੀਂ ਆਪਣੀ ਸਫਾਈ ਪੇਸ਼ ਕਰੀ ਜਾਂਦੇ ਆ। ਹੁਣ ਦੇਖਦੇ ਅੱਜ ਕਿਹਦੀ ਜਿੱਤ ਹੁੰਦੀ, ਕਿਹੜਾ ਹਾਰਦਾ। ਤਰੀਕ ਤੇ ਤਰੀਕ ਮਿਲੀ ਜਾ ਰਹੀ ਹੈ, ਤਰੀਕ ਤੇ। ਹੁਣ ਵੀ ਮੈਨੂੰ ਵੀ ਅੱਜ ਥੋੜ੍ਹਾ ਦਿਮਾਗ ਮੇਰਾ ਐਂ ਖੜਕ ਰਿਹਾ ਵੀ ਅੱਜ ਫੇਰ ਜੱਜ ਨੇ ਨਹੀਂ ਆਉਣਾ ਹੈਗਾ। ਅੱਜ ਮੈਨੂੰ ਲੱਗਦਾ ਫੇਰ ਉੱਥੋਂ ਬਰੰਗ ਮੁੜਨਾ ਪੈਣਾ, ਵੀ ਅੱਜ ਮੈਨੂੰ ਤਰੀਕ ਮਿਲ ਜਾਣੀ ਹੈ, ਜਿਹਦੇ ਕਰਕੇ ਮੈਨੂੰ ਪਹਿਲਾਂ ਟਿਕਟ ਕਰਾ ਕੇ ਇੱਥੇ ਆਉਣਾ ਪਿਆ। ਜਿਹੜੇ ਬੰਦੇ ਨਹੀਂ ਪਤਾ ਹੈਗਾ, ਅੱਜ ਤੋਂ 2 ਜਾਂ 3 ਕੁ ਸਾਲ, 2.5 ਕੁ ਸਾਲ ਹੋ ਗਏ ਹੋਣੇ ਆ, ਕਰੋਨਾ ਟਾਈਮ ਦੇ ਵਿੱਚ ਨਾ ਇੱਕ ਮੇਰੇ ਤੋਂ ਪੋਸਟ ਗਲਤ ਪੈ ਗਈ ਤੀ। ਕੁਛ ਉਹਦੇ 'ਤੇ ਗਲਤ ਲਿਖਿਆ ਗਿਆ ਤਾ, ਵੀ ਇੱਦਾਂ ਲਿਖਿਆ ਗਿਆ ਤਾ ਵੀ ਕਰੋਨਾ ਟੈਸਟ ਕਰਾਉਣ ਨਾਲ ਹੁੰਦਾ, ਤੇ ਜੇ ਤੁਸੀਂ ਟੈਸਟ ਕਰਾਉਂਗੇ ਤਾਂ ਤੁਹਾਨੂੰ ਕਰੋਨੇ ਬਾਰੇ ਪਤਾ ਲੱਗਣਾ, ਨਹੀਂ ਤੁਹਾਨੂੰ ਪਤਾ ਨਹੀਂ ਲੱਗਣਾ ਹੈਗਾ। ਉਹ ਕਹਿਣ ਦਾ ਕੁਛ ਮੀਨਿੰਗ ਕੁਛ ਸੀ, ਉਹ ਇੰਨੀ ਚੀਜ਼ ਵਾਇਰਲ ਹੋ ਗਈ, ਲੋਕਾਂ ਨੇ ਇੰਨੀ ਚੀਜ਼ ਗਾਹਾਂ ਦੇ ਗਾਹਾਂ ਸ਼ੇਅਰ ਕਰਤੀ, ਸ਼ੇਅਰ ਕਰਤੀ। ਉਹ ਭਾਈ ਚੱਕ ਲਿਆ ਫਿਰ, ਕਹਿੰਦੇ ਆ ਜਾ ਬਾਈ, ਤੈਨੂੰ ਕਰਦੇ ਕਰੋਨਾ। ਉਹ ਜਿਹੜਾ ਬਾਕੀ ਆ ਮੈਂ ਆ ਕੇ, ਪਹਿਲਾਂ ਮੈਨੂੰ ਦੇਖ ਲੈਣ ਦਿਓ ਅੱਗੇ ਜਾ ਕੇ, ਮੈਂ ਆ ਕੇ ਕਰੂੰਗਾ ਸਾਰਾ ਸ਼ੇਅਰ ਤੁਹਾਡੇ ਨਾਲ ਵੀ ਕਿਆ ਪੂਰੀ ਸਟੋਰੀ ਤੀ, ਕਿਆ ਕੁਛ ਮੇਰੇ ਨਾਲ ਹੋਇਆ, ਜਿਹੜੇ ਦੋ ਰਾਤਾਂ ਜੇਲ੍ਹ ਦੇ ਵਿੱਚ ਲਾਈਆਂ, ਉਹ ਪੂਰਾ ਪੂਰਾ ਤੁਹਾਨੂੰ ਡਿਟੇਲ 'ਚ ਦੱਸੂਗਾ ਅੱਜ। ਵੀਡੀਓ ਦੇਖਦੇ ਰਹੋ, ਪੂਰੀ ਪੂਰੀ ਗੱਲ ਦੱਸੂਗਾ ਵੀ ਕਿਆ ਕਿਆ, ਕਿੱਥੋਂ ਕਿਆ ਕੁਛ ਹੋਇਆ, ਜਦੋਂ ਮੈਂ ਘਰ ਆਇਆ ਫਿਰ ਕਿਆ ਇੱਥੇ ਘਰਾਂ ਕਿਆ ਕੁਛ ਹੋਇਆ, ਕੱਲੀ ਕੱਲੀ ਗੱਲ ਦੱਸ। ਰੋਪੜ ਦੀਆਂ ਕਚਹਿਰੀਆਂ 'ਚ ਪੁੱਜ ਗਏ ਆ।
ਦੇਖਦੇ ਕਿੱਥੇ ਮੋਹਿਤ।
ਚਲੋ ਜਨਾਬ।
ਉਹ ਆ ਸਾਹਮਣੇ ਜਿੱਥੇ ਨੂੰ ਮੈਂ ਹੁਣ ਵੜਨਾ, ਇੱਥੇ ਸਭ ਬੰਦੇ ਇੱਥੇ ਹੀ ਫੈਸਲੇ ਹੋ ਰਹੇ ਅੱਜ ਕੱਲ੍ਹ। ਠੀਕ ਹੈ ਜੀ ਵਕੀਲ ਸਾਹਿਬ, ਫਿਰ ਮਿਲਦੇ ਹਾਂ ਜੀ ਫਿਰ।
ਓਕੇ ਸਰ, ਓਕੇ। ਠੀਕ ਹੈ, 22 ਤਰੀਕ ਨੂੰ ਮਿਲੋ।
ਚੱਲੀਏ ਮੈਂ ਫਿਰ, ਚਲੋ ਚੱਲੀਏ ਫਿਰ, ਬਾਏ ਬਾਏ।
ਆ ਬਾਈਆਂ ਦੇ ਬਣਾ ਲਓ ਇੱਕ ਵਾਰੀ।
ਬਣਾਤੀ ਬਣਾਤੀ। ਬਸ ਹੁਣ ਆਪਣੇ ਵਾਲੇ ਕੇਸ ਦੇ ਵਿੱਚ ਇੱਕ ਲਾਸਟ ਗਵਾਹ ਰਹਿੰਦਾ, ਉਹ ਆ ਜਾਵੇ ਫੇਰ ਤਰੀਕ ਮਿਲ ਗਈ, ਪਰ ਹੁਣ ਤਰੀਕ ਬਹੁਤ ਨੇੜੇ ਦੀ ਮਿਲੀ ਆ। ਚੱਲ ਵੀ ਚੱਲੀਏ। ਵਕੀਲ ਸਾਹਿਬ ਨਾਲ ਬਹੁਤ ਗੱਲਾਂ ਬਾਤਾਂ ਹੋਈਆਂ। ਹੁਣ ਮੈਂ ਕਿਹਾ ਵੀ ਅੱਜ ਕੱਲ੍ਹ ਸਭ ਤੋਂ ਵੱਧ ਕਿਹੜੇ ਕਿਹੜੇ ਕੇਸ ਆ ਰਹੇ ਆ? ਵੀ ਪਹਿਲਾਂ ਲੜਾਈਆਂ ਝਗੜੇ ਦੇ ਆਉਂਦੇ ਹੁੰਦੇ ਸੀ ਜਾਂ ਜ਼ਮੀਨਾਂ ਦੇ ਆਉਂਦੇ ਹੁੰਦੇ ਸੀ, ਪਰ ਅੱਜ ਕੱਲ੍ਹ ਜਿਹੜੇ ਕਹਿੰਦਾ ਕੇਸ ਆ ਰਹੇ ਆ, ਉਹ ਆ ਰਹੇ ਆ ਤਲਾਕ ਦੇ। ਉਹ ਕਿਉਂ ਆ ਰਹੇ? ਫਿਰ ਸਾਰੀਆਂ ਗੱਲਾਂ ਬਾਤਾਂ ਸੀ ਮੋਬਾਈਲਾਂ ਕਰਕੇ। ਮੋਬਾਈਲ ਨੇ ਦੁਨੀਆ ਬਹੁਤ ਛੋਟੀ ਕਰਤੀ ਹੈ। ਬੜੇ ਕੇਸ ਆ ਰਹੇ ਹੁਣ ਵੀ। ਜਿਹੜੇ ਮੁੰਡੇ ਸਾਡੇ ਨਾਲ ਦੋ ਬੈਠੇ ਤੇ ਉਹਨਾਂ ਦਾ ਕੇਸ ਵੇਚਦੇ, ਪਰ ਅਸੀਂ ਉਹਨੂੰ ਬੈਠ ਕੇ, ਪਰ ਜਿਹੜਾ ਸਾਡਾ ਮੇਰਾ ਵਕੀਲ ਹੈ ਬੜਾ, ਉਹ ਕਹਿ ਰਿਹਾ ਤਾ ਵੀ ਆਪਣਾ ਤੁਸੀਂ ਫੈਸਲਾ ਕਰ ਲਓ ਆਪਸ ਵਿੱਚ। ਕਹਿੰਦਾ ਮੈਂ ਤਾਂ ਕੇਸ ਪਾ ਲਾਏ ਦੇਣਾ, ਪਰ ਨਹੀਂ, ਛੋਟੀਆਂ ਛੋਟੀਆਂ ਗੱਲਾਂ, ਉੱਧਰ ਸੱਸ ਕੁਛ ਕਰ ਫਲਾਣਾ ਧਮਕਾਣਾ, ਕਿ ਫੋਨ ਪਰ ਮਾੜੀ ਮਾੜੀ ਗੱਲ ਜਦੋਂ ਸ਼ੇਅਰ ਹੁੰਦੀ ਹੈ। ਪਹਿਲਾਂ ਗੱਲਾਂ ਹੁੰਦੀਆਂ ਨਹੀਂ ਤੀ ਹੈਗੀਆਂ, ਪਰ ਹੁਣ ਉਹ ਬੈਠੇ ਬੈਠੇ ਸੁਣ ਰਹੇ ਤੇ ਉੱਧਰ ਤੇ ਕਹਿੰਦਾ ਐਂ ਕਹਿ ਦਿੰਦੀ ਹੈ, ਫਲਾਣਾ ਕਹਿ ਦਿੰਦੀ ਹੈ, ਛੋਟੇ ਛੋਟੀਆਂ ਗੱਲਾਂ। ਫਿਰ ਮੈਂ ਵੀ ਗੱਲ ਕਹਿ ਦਿੱਤੀ ਇੱਕ, ਮੈਂ ਕਿਹਾ ਆਪਣੇ ਜਿਹੜੇ ਪੰਜਾਬੀ ਆ ਨਾ, ਇਹ ਜ਼ਿੰਦਗੀ ਜੀਣ ਨਹੀਂ ਆਏ ਹੋਏ ਹੈਗੇ, ਇਹ ਜੀਂਦੇ ਥੋੜ੍ਹੀ ਆ ਇਹ ਆਹ ਲੜਾਈਆਂ ਝਗੜੇ ਐਂ ਫਲਾਣਾ, ਇਹ ਤਾਂ ਜ਼ਿੰਦਗੀ ਹੰਢਾਉਣ ਆਏ ਹੋਏ ਆ ਵੀ ਹੰਢ ਜਾਵੇ ਬਸ, ਅੱਜ ਦਾ ਦਿਨ ਲੰਘ ਜਾਵੇ ਬਸ। ਕੋਈ ਨਹੀਂ ਜੀਂਦਾ ਹੈਗਾ ਇੱਥੇ, ਬਸ ਹੰਢੀ ਜਾਵੇ, ਦਿਨ ਚੜ੍ਹੀ ਜਾਂਦਾ ਉਤਰੀ ਜਾਂਦਾ, ਚੜ੍ਹੀ ਜਾਂਦਾ ਉਤਰੀ ਜਾਂਦਾ ਬਸ। ਚੱਲ ਵੀ ਮੈਂ ਹੁਣ ਕਰੀਏ, ਪਿਕਚਰ ਖਿੱਚੀ ਹੋਈ ਹੈ ਤੇ ਦੇਖੀਏ ਕਿਹੜੇ ਕਿਹੜੇ ਕੰਮ ਆਪਣੇ। ਜੈਲ ਸਿੰਘ ਨਗਰ ਅਸੀਂ ਆ ਗਏ। ਇੱਥੇ ਹੈ ਕੋਈ? ਮੈਂ ਕਿਹਾ ਦੇਖੀ ਤਾਂ ਦੁਕਾਨ, ਮੈਂ ਲੈਣੀ ਆ ਡਾਇਰੀ 2024 ਵਾਲੀ, ਮੇਰੀ 23 ਵਾਲੀ ਖਤਮ ਹੋ ਗਈ। ਮੈਂ ਥੋੜ੍ਹੇ ਬਹੁਤੇ ਨੋਟ ਲਿਖਦਾ ਹੁੰਦਾ ਵਿੱਚ ਕੋਈ ਨਾ ਕੋਈ। ਉਹ ਹੈਗੀ ਇੱਕ ਦੁਕਾਨ, ਨਹੀਂ ਹੈਗੀ ਕੱਪੜੇ ਦਾ ਦੁਕਾਨ। ਵੈਸੇ ਮੈਨੂੰ ਕਿਤਾਬ ਕਾਪੀ ਜਿਹੀ ਰੱਖੇ ਉਹਨਾਂ ਨੇ ਤਾਂ ਯਾਰ, ਪੁੱਛ ਕੇ ਆ ਮਾੜਾ ਜਿਹਾ ਫਿਰ ਤਾਂ ਮਿਲ ਜਾਵੇ ਕਿਸੇ ਤੇ ਡਾਇਰੀ। ਉਹ ਹੈਗੀ ਇੱਕ ਅੱਗੇ, ਤੇ ਮੈਂ ਜਾ ਕੇ ਪੁੱਛ ਕੇ ਆਉਂਦਾ ਮੈਂ, ਇੱਕ ਮਿੰਟ ਰੋਕ ਗੱਡੀ ਮਾੜੀ ਜਿਹੀ, ਨਹੀਂ ਫਿਰ ਆਪਾਂ ਨੂੰ ਬਾਜ਼ਾਰ ਜਾਣਾ ਪੈਣਾ ਜੇ ਨਹੀਂ ਮਿਲੀ ਇੱਥੇ ਤੇ। ਮੈਂ ਪੁੱਛ ਕੇ ਆਉਂਦਾ ਇੱਕ ਮਿੰਟ।
ਇੱਥੋਂ ਨਹੀਂ ਮਿਲੀ ਹੈਗੀ ਡਾਇਰੀ, ਇਹ ਮਿਲੂਗੀ ਮੈਂ ਕਿਹਾ ਬੇਲਾ ਚੌਕ ਤੇ। ਮੈਨੂੰ ਪਤਾ ਪਿਛਲੇ ਸਾਲ ਵੀ ਮੈਂ ਉੱਥੇ ਹੀ ਲਿੱਤੀ ਸੀ। ਇੱਕ ਪਿਛਲੀ ਦੁਕਾਨ 'ਤੇ ਬਹੁਤ ਵੱਡੀ ਦਿੰਦਾ ਤਾ, ਮੈਂ ਕਿਹਾ ਐਡੀ ਵੱਡੀ ਨਹੀਂ ਚਾਹੀਦੀ ਮੈਨੂੰ, ਜਿਹੀ ਮੇਰੇ ਪਿਛਲੇ ਸਾਲ ਵਾਲੀ ਉਹੋ ਜਿਹੀ ਚਾਹੀਦੀ ਆ। ਡਾਇਰੀ ਦਾ ਫਾਇਦਾ, ਮਾੜੀ ਮੋਟੀ ਲਿਖਣੀ ਸ਼ੁਰੂ ਕਰ ਲਓ। ਲਿਖਣੀ ਵੀ ਇੱਦਾਂ ਵੀ ਥੋੜ੍ਹੇ ਰਿਮਾਈਂਡਰ ਵੀ ਲਿਖ ਲੈਂਦਾ ਹੁੰਦਾ ਮੈਂ ਵੀ ਇੰਨੀ ਤਰੀਕ ਨੂੰ ਆਹ ਹੈ, ਇੰਨੀ ਨੂੰ ਕੁਛ ਆਪਣੀ ਗੱਲ ਕੋਈ ਭੁੱਲਾਂ ਨਾ। ਵਧੀਆ ਚੀਜ਼ ਹੈ ਡਾਇਰੀ। ਲਓ ਜੀ, ਖਰਚੇ ਹੋ ਗਏ ਸ਼ੁਰੂ। ਆ ਬੋਰਵੈੱਲ ਦਾ ਪੂਰਾ ਢੱਕਣ ਟੁੱਟਿਆ ਹੋਇਆ ਤਾਂ ਇਹ ਲਾਈਏ ਜਾ ਕੇ। ਤੁਸੀਂ ਦੀਵਾਲੀ ਨੂੰ ਦੇਖਣਾ, ਮੇਰੀ ਦੀਵਾਲੀ ਵਾਲੀ ਵੀਡੀਓ ਦੇ ਵਿੱਚ ਉਹਨਾਂ ਉੱਪਰ ਤੇ ਟੁੱਟ ਗਿਆ ਤਾਂ ਫਿਰ ਉਹ ਤੰਨਾ ਉਹਦੇ ਉੱਪਰ ਬੋਰੀ ਬੰਨਿਆ, ਤਾਂ ਹੁਣ ਮੈਂ ਕਿਹਾ ਚਲ ਪੱਕਾ ਲਾ ਦਈਏ, ਇਲਾਜ ਉਹਦਾ ਕਰ ਦਈਏ ਪੱਕਾ। ਉੱਪਰ ਢੱਕਣ ਪਾ ਕੇ ਇਹਨੂੰ ਥੋੜ੍ਹੀ ਗੂੰਦ ਜਿਹਾ ਲਾ ਕੇ ਪੱਕਾ ਫਿੱਟ ਕਰ ਦੇਣਾ ਆਪਾਂ ਨੇ ਇਹ, ਜਿਹੜਾ ਉਤਰੇ ਹੀ ਨਾ। ਇਹ ਫਿਰ ਨਾ ਟੁੱਟ ਕੇ ਬਾਹਰ ਨਿਕਲਦਾ ਇਹ, ਜਦ ਆਪਾਂ ਤੋੜਦੇ ਨਾ ਫਿਰ ਬਾਹਰ ਨਿਕਲਦਾ। ਖੜ੍ਹ ਬੈਲਟ ਲਾ ਲਵਾਂ ਮੈਂ, ਇਹ ਟੀ ਟੀ ਜੀ ਕਰਨ ਲੱਗ ਗਈ। ਗੱਡੀ ਦੇ ਸਾਈਡ ਵਾਲੇ ਮੈਟ ਪਾਉਣੇ ਆ ਹਨਾ, ਇੱਥੇ ਤੇ ਨਾ ਰੰਗ ਜਿਹਾ ਉਤਰਨ ਲੱਗ ਗਿਆ ਆਹ। ਇਹਦੇ ਪਰ ਨਾ ਇਹਦੇ ਪਰ ਉਹ ਕਵਰ ਜਿਹਾ ਲਵਾ ਦੇਣਾ ਪੂਰਾ। ਤੇ ਮੈਂ ਕਹਿੰਦਾ ਦੱਸ ਭਾਈ ਹੁਣ, ਉਹ ਆ ਗਿਆ ਵੀਰ ਉਧਰ ਉਹ ਆ ਸਾਈਡ ਵਾਲੇ ਨਾ
ਆ ਵੀਰੇ, ਹੁਣ ਇਹਨੂੰ ਕੰਮ ਕਰਨਾ ਤਾਂ ਉਹਨੇ ਕੰਮ ਨਹੀਂ ਕਰਨਾ ਫਿਰ। ਤੁਸੀਂ ਕਹਿੰਦੇ ਕੰਮ ਕਰਿਆ ਵੀ ਦੇਖਿਓ, ਜੇ ਬਾਰ ਬਾਰ ਟੋਕੂਗਾ ਉਹਨੇ ਛੱਡ ਦੇਣਾ ਜੀ ਫਿਰ।
ਲਗਾ ਕੋਲੇ। ਵੀਰੇ ਆਹ ਹੈ ਇਹਦੇ ਨਾ ਥੋੜਾ ਕੱਟ ਕੇ ਆਹ ਇੱਥੇ ਮੈਟ ਲੱਗ ਜਾਂਦਾ, ਆਹ ਰੰਗ ਜਿਹਾ ਉਤਰਨ ਲੱਗ ਗਿਆ।
ਹਾਂਜੀ ਹਾਂਜੀ, ਕੋਈ ਨਾ ਲਾ ਦਾਂਗੇ।
ਲੱਗ ਜੂ ਇਹ?
ਹਾਂ ਹਾਂ, ਲਾ ਦਾਂਗੇ ਭਾਜੀ।
ਹਾਂ, ਇਹ ਲਾ ਦੂ।
ਮੈਂ ਤਾਂ ਹੋਰ ਕਹਿੰਦਾ ਤੁਹਾਨੂੰ, ਜਿਹੜੀ ਆਹ ਟੇਪ ਲਾਈ ਵੀ ਹੈ ਨਾ ਉਹਨਾਂ ਨੇ, ਕੰਪਨੀ ਵਾਲਿਆਂ ਨੇ ਲੈਮੀਨੇਸ਼ਨ ਪੇਪਰ ਲਾਇਆ ਹੋਇਆ, ਇਹ ਬਹੁਤ ਜਲਦੀ ਖਰਾਬ।
ਹਾਂਜੀ, ਹਾਂ ਹਾਂ, ਇਹ ਲਾਏ ਤਾਂ ਲਾਏ ਦੋ ਭਾਵੇਂ ਇੱਥੇ ਤੇ ਇੱਥੇ।
ਇਹ ਲਾ ਦਿੰਦੇ ਆ ਜੀ ਸਾਰਾ ਉਰੇ ਤੇ ਥੋੜ੍ਹਾ ਜਿਹਾ ਨਾ ਵਧਾ ਕੇ ਲਾ ਦਿੰਦੇ ਆ ਉਰੇ ਤੱਕ ਵੀ ਜਿਹੜੀ ਤਾਕੀ ਦੇ ਵਿੱਚ ਨੂੰ ਆਹ ਚੀਜ਼ ਆ ਜਾਵੇ ਨਾ।
ਹਾਂ ਹਾਂ ਹਾਂ, ਲਾ ਦੋ ਇੱਥੇ। ਹਾਂ ਹਾਂ ਹਾਂ, ਬਸ ਠੀਕ ਠੀਕ ਹੈ।
ਮੈਟ ਪੇਪਰ ਲਾ ਦਿੰਦੇ ਆ ਮੋਟਾ ਹੈ ਵੀ ਜੇ। ਹਾਂਜੀ। ਆਊਟ ਤੱਕ ਦੇਖ ਲਾ, ਆਹ ਚੀਜ਼ ਕਵਰ ਕਰ ਦੇ।
ਇਹ ਆਪਾਂ ਵੀ ਵਿੱਚੇ ਆ ਜਾਣਾ ਭਾਵੇਂ ਇਹ ਸਾਲਾ ਇਹ।
ਨਾ ਨਾ ਨਾ, ਕਿਆ ਲੋੜ ਆ ਜੀ ਫਿਰ, ਉਹ ਵੀ ਪਾੜ ਦੇਣੀ ਇਹਨੇ।
ਅੱਛਾ, ਮੈਂ ਕਿਹਾ ਸਾਲੀ ਨਾ ਭਾਫ ਹੀ ਨਾ ਉਤਰਨੀ ਇਹ।
ਜਿਹੜੀ ਚੀਜ਼ ਲਾਣੀ ਹੈ। ਕੋਈ ਹੈਗਾ ਸਾਡੇ ਕੋਲ ਸਭ ਕੁਝ, ਤਾਰ ਕੇ ਨਵੀਂ ਪੇਪਰ ਲਾ ਦਾਂਗੇ।
ਬਸ ਠੀਕ ਹੈ, ਠੀਕ ਹੈ, ਉੱਪਰ ਲਾ ਦੋਨਾਂ ਪਾਸੇ ਲਾ ਦਿਓ।
ਦੋਵੇਂ ਪਾਸੇ ਲਾ ਦਈਏ। ਲਓ।
ਲਓ ਜੀ, ਲਾਤੀ ਫਿਰ ਇੱਥੇ। ਦੇਖ ਤਾਂ ਡੈਰੀ ਲੈਂਦੀ ਫਿਰ ਵਧੀਆ। ਪੁੱਛਾਂ ਕਿੰਨੇ ਕੁ ਪੈਸੇ ਬਣ ਗਏ ਬਾਈ ਦੇ ਫਿਰ। ਲੈ ਬਾਈ, ਲੈ ਵੀ ਆ ਸਾਡੇ ਵੀ ਲਵਾਈ ਲਈ। ਇੱਥੇ ਨਾ ਕੜਾ ਲੱਗੀ ਜਾਂਦਾ ਤਾਂ ਥੋੜਾ ਮਾਸ ਦੇ ਉੱਪਰ ਜਿੱਦਾਂ ਉੱਪਰ ਤੇ ਉੱਪਰ ਲੱਗ ਗਿਆ ਤਾਂ ਇਹ।
ਮੇਰੇ ਹੀ ਬਣਾ ਦੇ।
ਮੈਂ ਵੀ ਆਹੀ ਲਵਾਈ ਲਈ ਇੱਥੇ ਤੇ। ਰੋਪੜ ਦੇ ਤਾਂ ਸਾਡੇ ਸਾਰੇ ਕੰਮ ਹੋ ਲਏ, ਜਿਹੜੇ ਛੋਟੇ ਛੋਟੇ ਵਿੱਚ ਮੈਂ ਬਲੌਗ ਨਹੀਂ ਬਣਾਏ। ਕਿਆ ਹੁਣ ਇੱਕ ਮਹਿਕ ਦਾ ਕੰਮ ਦਾ ਪੁੱਛ ਰਿਹਾ ਸੀ, ਹਲੇ ਮਹਿਕ ਨੂੰ 15 ਤੋਂ 20 ਦਿਨ ਦੀ ਛੁੱਟੀ ਆ, ਵੀ ਚੱਲ ਇਹਨੂੰ ਇੱਥੇ ਬਰਗਰ ਉਹਦੇ ਪਰ ਲਾ ਦੇਵਾਂ ਮੈਂ, ਵੀ ਜਿੱਥੇ ਬਰਗਰ ਪੀਜੇ ਬਣਦੇ। ਉਹ ਬੰਦਾ ਯਾਰ ਦੋਸਤ ਹੀ ਕਹਿੰਦਾ ਵੀਰੇ ਹੈ ਨਹੀਂ ਵੈਕੈਂਸੀ। ਉਹ ਮੈਂ ਕਿਹਾ ਵੈਕੈਂਸੀ ਨਹੀਂ, ਮੈਂ ਕਿਹਾ ਹਾਲੇ 10 ਤੋਂ 15 ਦਿਨ ਛੁੱਟੀ ਆ ਮੈਂ ਹੁਣ। ਮੈਂ ਕਿਹਾ ਚੱਲ ਇੱਥੇ ਮਾੜਾ ਬੇਸਿਕ ਸਿੱਖ ਲੂਗਾ। ਕਹਿੰਦਾ ਯਾਰ ਬੇਸਿਕ 'ਚ ਥੋੜ੍ਹਾ ਜਿਹਾ ਔਖਾ ਹੋ ਜਾਂਦਾ ਵੀ ਨਾ ਇੱਥੇ ਹੁਣ ਜਿਹੜੇ ਬੰਦੇ ਮੁੰਡੇ ਕੋਈ ਸੀਨੀਅਰ ਆ ਜਾਂ ਹੋਰ ਮੁੰਡੇ ਕੰਮ ਆ, ਫਿਰ ਕਹਿੰਦਾ ਜਿਹੜੇ ਇੱਦਾਂ ਮੁੰਡੇ ਕੰਮ ਆਉਂਦੇ ਆ, ਫਿਰ ਕਹਿੰਦਾ ਉਹਨਾਂ ਨੂੰ ਫਿਰ ਉਹ ਬੰਦੇ ਮੁੰਡੇ ਓਏ ਨਹੀਂ ਕਹਾਉਂਦੇ ਹੈਗੇ। ਅਤੇ ਕਹਿੰਦਾ ਹਾਲੇ ਸਾਡੇ ਕੋਲ ਹੈ ਵੀ ਨਹੀਂ ਜਗ੍ਹਾ। ਕਹਿੰਦਾ ਜੇ ਕੰਮ ਕਰ ਸਕਦੇ ਸਾਡੇ ਇੱਕ ਹੋਰ ਇੱਥੋਂ ਨਾਲਾਗੜ੍ਹ, ਨਾਲਾਗੜ੍ਹ ਦੂਰ ਆ ਫਿਰ ਇੱਥੋਂ ਬਹੁਤ ਜ਼ਿਆਦਾ, ਘੱਟੋ ਘੱਟ ਵੀ ਹੋਣਾ ਇੱਥੋਂ 40-45 ਕਿਲੋਮੀਟਰ ਦੂਰ ਹੋਣਾ, ਇੰਨੀ ਦੂਰ ਤਾਂ ਫਿਰ ਭੇਜ ਨਹੀਂ ਸਕਦਾ ਹੈਗਾ। ਹੁਣ ਇੱਕ ਹੋਰ ਪਾਸੇ ਉੱਥੇ ਦੇਖਦਾ। ਮੈਂ ਕਿਹਾ ਜੀ ਜੇ ਮੈਂ ਕਦੇ ਬਾਹਰ ਜਾਣਾ, ਤੂੰ ਮਾੜਾ ਮੋਟਾ ਇਹਨਾਂ ਚੀਜ਼ਾਂ ਬੇਸਿਕ ਥੋੜ੍ਹਾ ਬਹੁਤਾ ਪਤਾ ਹੋਵੇ ਚੀਜ਼ਾਂ ਬਾਰੇ, ਵੀ ਜਾ ਕੇ ਉੱਥੇ ਕਹਿ ਦੇ ਹਾਂ ਭਾਈ ਮੈਨੂੰ ਕੰਮ ਆਉਂਦਾ। ਮੈਂ ਇਹ ਕਹੂੰਗਾ ਆਪਣੇ ਬੱਚਿਆਂ ਨੂੰ ਮਾੜਾ ਮੋਟਾ ਇੱਦਾਂ ਬਰਗਰ ਕਿੰਗ ਦਾ ਜਾਂ ਹੋਰ ਲਟਰਾਂ ਪਟਰਾਂ ਮਾੜਾ ਮੋਟਾ ਹੱਥ ਹਿਲਾ ਦਿਆ ਕਰੋ, ਵੀ ਜਦ ਕਿਤੇ ਬਾਹਰ ਜਾਵੇ ਆਏਂ ਨਾ ਕਹੇ ਮੈਨੂੰ ਆਉਂਦਾ ਨਹੀਂ, ਆਏਂ ਕਹੇ ਮੈਨੂੰ ਕੰਮ ਆਉਂਦਾ ਵੀ ਮੈਨੂੰ ਰੱਖੋ। ਅੱਜ ਤਾਂ ਲੁਧਿਆਣੇ ਬਣਿਆ ਸਾਡਾ ਸ਼ਹਿਰ, ਗੱਡੀਆਂ ਤੇ ਗੱਡੀਆਂ, ਟ੍ਰੈਫਿਕਾਂ ਟ੍ਰੈਫਿਕ। ਉਹ ਟ੍ਰੈਫਿਕ ਵਧਣੀ। ਸਾਡੇ ਪਿੰਡ 'ਚ ਘੱਟੋ ਘੱਟ ਵੀ ਮਹੀਨੇ ਦੇ ਵਿੱਚ ਚਾਰ ਗੱਡੀਆਂ ਨਵੀਆਂ ਆਈਆਂ ਪਿੰਡ, ਜਿਹਨੇ ਲੱਤੀਆਂ ਪਿੰਡ, ਉਹ ਵੀ ਹੁਣ ਇੱਥੇ ਸ਼ਹਿਰ 'ਚ ਆਉਣੀਆਂ ਚਾਰ ਗੱਡੀਆਂ ਜਿਹੜੀ ਲੱਤੀਆਂ ਉਹਨਾਂ ਨੇ, ਤੇ ਕਿਤੇ ਨਾ ਕਿਤੇ ਟ੍ਰੈਫਿਕ ਵਧਣੀ ਓ ਹੈ। ਇਹ ਹਰੇਕ ਹੀ ਬੰਦਾ ਕਹਿੰਦਾ ਵੀ ਹੁਣ ਜਿਹੜਾ ਮੋਟਰਸਾਈਕਲ ਉਹ ਕਹਿੰਦਾ ਮੈਂ ਗੱਡੀ ਲਵਾਂ, ਗੱਡੀ ਵਾਲਾ ਕਹਿੰਦਾ ਮੈਂ ਜਹਾਜ਼ਾਂ 'ਚ ਘੁੰਮਾਂ। ਇੱਦਾਂ ਹੌਲੀ ਹੌਲੀ ਚੀਜ਼ਾਂ ਹੋਈ ਹੋ ਜਾਂਦੀਆਂ ਬਾਈ ਇਹ ਚੀਜ਼ਾਂ ਇਹ। ਚਲੋ ਭਾਈ ਅਸੀਂ ਤਾਂ ਕਹਿੰਦੇ ਤਰੱਕੀ ਕਰੇ, ਪਰ ਤਰੱਕੀ ਨਾਲ ਗੌਰਮੈਂਟ ਨੂੰ ਇਹ ਚਾਹੀਦਾ ਹੁਣ ਗਾਹਾਂ ਸਾਡਾ ਬੰਦੇ ਪੰਜਾਬੀ ਤਰੱਕੀ ਕਰ ਰਹੇ, ਉਹ ਸ਼ਹਿਰ ਦੇ ਵੀ ਤਰੱਕੀ ਹੋਣੀ ਚਾਹੀਦੀ ਗਾਹਾਂ। ਹੁਣ ਮੈਂ ਪਿੱਛੇ ਸਾਡੀ ਗੱਲ ਚੱਲਦੀ ਸੀ, ਬੰਦੇ ਨੂੰ ਕਹਿੰਦਾ ਵੀ ਇਹਨੂੰ ਵਨ ਵੇ ਬਣਾਉਣਾ ਚਾਹੀਦਾ, ਇੱਕ ਸਾਈਡ ਨੂੰ ਟ੍ਰੈਫਿਕ ਚਾਹੀਦੀ ਇਹਦੀ ਹੁਣ, ਵੀ ਜ਼ਿਆਦਾ ਟ੍ਰੈਫਿਕ ਹੋਈ ਬਹੁਤ ਹੈ ਰੋਡ ਦੇ ਉੱਪਰ। ਲਓ ਜੀ ਪਰਮੇਸ਼ਰ ਜੀ ਮਿਲੇ ਤੇ ਕਹਿੰਦੇ ਸਾਊਥ ਇੰਡੀਅਨ 'ਚ ਡੋਸਾ ਖਾਣਾ, ਕਿ ਚਾਂਪ ਖਾਣੀ ਆ?
ਚਾਂਪ ਖਾਣੀ, ਤੁਸੀਂ ਦੱਸੋ।
ਮੈਂ ਡੋਸਾ ਖਾਂਦਾ, ਡੋਸਾ ਸਿੰਪਲ ਹੈ। ਚਲੋ ਆ ਜਾ। ਲਓ ਜੀ ਮਲਾਈ ਚਾਂਪ ਆ ਗਈ ਸਾਡੀ। ਅੱਜ ਸਵੇਰ ਦਾ ਮੈਂ ਫਰੂਟ ਭਰੇ ਆ।
ਹੂੰ।
ਇੱਕ ਪੂਰਾ ਅੱਜ ਮੈਂ ਕਹਿੰਦਾ ਵੀ 7-8 ਦਿਨ ਹੋ ਗਏ ਬਹੁਤ ਡਾਇਟ ਪਲਾਨ ਪਰ ਚੱਲ ਰਹੇ ਆ। ਮੈਂ ਥੋੜ੍ਹਾ ਜਿਹਾ ਪ੍ਰੋਟੀਨ ਖਾਣੀ ਚਾਹੀਦੀ ਅੱਜ, ਥੋੜ੍ਹੀ ਅੰਦਰ ਪ੍ਰੋਟੀਨ ਵੀ ਜਾਵੇ, ਕਿਤੇ ਡਾਇਟ ਕਰਦਾ ਕਰਦਾ ਆਪਣਾ ਹੋਰ ਨੁਕਸਾਨ ਕਰਕੇ ਬਹਿ ਜਾਵਾਂ।
ਚੰਗੀ ਗੱਲ ਹੈ।
ਹੁਣ ਆਇਆ ਭਾਈ ਸਾਡਾ ਅਸਲੀ ਆਰਡਰ, ਇਹ ਸਾਡਾ ਸਟਾਰਟਰ ਸੀ। ਮੈਂ ਕਿਤੇ ਐਵੇਂ ਨਾ ਕਮੈਂਟ ਕਰ ਦਿਓ ਇਕੱਲੇ ਤਿੰਨ ਬੰਦੇ ਇੱਕ ਇੱਕ ਇਹਨੂੰ ਖਾਣ ਲੱਗੇ ਹੋਏ ਆ। ਹਾਂ, ਸਾਡੇ ਆ ਗਏ ਉਪਮਾ, ਉਤਪਮ, ਉਤਪਮ।
ਉਤਪਮ ਉਤਪਮ।
ਇੱਧਰ ਮੈਂ ਦਾ ਡੋਸਾ ਮੰਗਾਇਆ ਹੋਇਆ ਪਨੀਰ ਵਾਲਾ। ਵੈਸੇ ਹੈਲਦੀ ਹੈ, ਉਹ ਨਹੀਂ ਹੈ ਵੀ ਤੇ ਓਇਲੀ ਨਹੀਂ ਹੈਗਾ ਜ਼ਿਆਦਾ, ਹੈਲਦੀ ਫੂਡ ਹੈ। ਜਿਹਨੇ ਵੀ ਆਲੂ ਹੈ, ਆਲੂ ਤਲੇ ਵਿੱਚ ਪਨੀਰ ਪਾਇਆ ਥੋੜ੍ਹਾ ਜਿਹਾ, ਆਲੂ ਨੂੰ ਭੁੰਨ ਕੇ ਬਣਾਇਆ ਬਸ ਇਹਨਾਂ ਵਿੱਚ ਪਿਆਜ਼ ਪੂਜ ਪਾ ਕੇ। ਆਹ
ਵਧੀਆ ਆਈਟਮ ਹੈ ਜੀ।
ਵਧੀਆ ਆਈਟਮ ਹੈ ਇਹ। ਚੱਕ ਲਾ ਭਾਈ ਆਪਣੇ ਡਾਕੂਮੈਂਟ। ਉਹ ਯਾਰ ਮੇਰਾ ਇੱਕ ਰਹੇਗਾ, ਤੇਰੇ ਡਾਕੂਮੈਂਟ ਤੇ ਯਾਦ ਆ ਗਿਆ ਮੈਨੂੰ, ਮੇਰਾ ਇੱਕ ਰਹਿ ਗਿਆ ਯਾਰ, ਹੈ ਮੈਡੀਕਲ ਰਹਿ।
ਮੈਡੀਕਲ ਰਹਿ ਗਿਆ।
ਚਲ ਮੈਂ ਭੇਜਦਾ ਫੋਟੋ ਪਰ ਭੇਜ ਕੇ ਕਰਾਉਂਦਾ ਕੰਮ ਉਹ ਤੇ ਯਾਰ। ਮਹਿਕ ਦਾ ਕੰਮ ਹੋਇਆ ਨਹੀਂ, ਮਹਿਕ ਨੂੰ ਹੁਣ ਬੁੱਧਵਾਰ ਬੁਲਾਇਆ ਇਹਨਾਂ ਨੇ ਤੇ ਬੁੱਧਵਾਰ ਹੋਊਗਾ, ਹੁਣ ਬੁੱਧਵਾਰ ਆਵਾਂਗੇ। ਹੁਣ ਚੱਲੀਏ ਮਹਿਕ ਘਰ ਨੂੰ ਤੇ ਕਰੀਏ ਥੋੜ੍ਹੀ ਜਿਹੀ ਰੈਸਟ। 2:30 ਵੱਜ ਗਏ, ਅੱਜ ਤਾਂ ਗਰਾਊਂਡ ਜਾਣਾ ਹੀ ਪੈਣਾ, ਅੱਜ ਜੋ ਮਰਜ਼ੀ ਹੋ ਜਾਵੇ। ਕੱਲ੍ਹ ਗਿਆ ਤਾਂ ਕੱਲ੍ਹ ਸੰਡੇ ਕਰਕੇ ਉੱਥੇ ਮੈਚ ਲਾ ਲੈਂਦੇ ਸਾਰੇ, ਜਿੰਨੇ ਵੀ ਮੇਰੇ ਨਾਲ ਦੇ ਪਲੇਅਰ ਉਹ ਦਿਨ 'ਚ ਖੇਡ ਲਏ, ਸ਼ਾਮ ਨੂੰ ਜਦੋਂ ਕੋਈ ਵੀ ਨਾ ਗਰਾਊਂਡ ਦੇ ਵਿੱਚ। ਮੈਂ ਪੂਰੀ ਐਨਰਜੀ ਨਾਲ ਭਰਿਆ ਹੋਇਆ ਗਿਆ, ਮੈਂ ਚੌਕੇ ਛੱਕੇ ਮਾਰਾਂਗਾ ਜਾ ਕੇ। ਤੇ ਅੱਜ ਆਉਣਗੇ ਸਾਰੇ, ਅੱਜ ਸ਼ਾਮ ਨੂੰ ਲਾਉਂਦੇ ਆ। ਇਹ ਸਰਦੀ 'ਚ ਮੁੰਡੇ ਮੈਂ ਦੇਖਿਆ ਵੀ ਸਾਰੇ ਆ ਜਾਂਦੇ ਜਿੰਨੇ ਵੀ ਨਾ, ਗੇਮ ਬਹੁਤ ਭਖਦੀ ਹੈ ਫਿਰ। ਮਤਲਬ ਗਰਮੀ 'ਚ ਥੋੜ੍ਹੇ ਘੱਟ ਆਉਂਦੇ, ਸਰਦੀ 'ਚ ਜਿਵੇਂ ਭੀੜ ਲੱਗੀ ਪਈ ਹੁੰਦੀ ਗਰਾਊਂਡ ਦੇ ਵਿੱਚ। ਚੱਲ ਵੀ ਮੈਂ ਖਿੱਚ ਫਿਰ ਹੁਣ ਬਾਬਾ ਹੌਲੀ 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 ਗਿੱਲੇ ਥੱਲੇ, ਥੱਲੇ ਥੋੜ੍ਹਾ ਗਿੱਲਾ। ਕਾਲੂ, ਤਰੀਕ ਪੇ ਤਰੀਕ, ਤਰੀਕ ਪੇ ਤਰੀਕ ਮਿਲੀ ਜਾ ਰਹੀ ਹੈ, ਪਰ ਇਨਸਾਫ ਨਹੀਂ ਮਿਲ ਰਹਾ। 2.5 ਸਾਲ ਹੋ ਗਏ ਸਾਡੇ ਕੇਸ ਚੱਲਦੇ ਨੂੰ, ਪਰ ਇਨਸਾਫ ਨਹੀਂ ਮਿਲਿਆ ਹਾਲ ਤੱਕ। ਫੇਰ ਤਰੀਕ ਮਿਲ ਗਈ। ਜੇ ਸਾਨੂੰ ਪਹਿਲਾਂ ਪਤਾ ਹੁੰਦਾ, ਹੋਰ ਅਸੀਂ 15 ਦਿਨ ਹੋਰ ਲਾ ਆਉਂਦੇ ਨਿਊਜ਼ੀਲੈਂਡ। ਕਿਆ ਕਰੇ ਬੰਦਾ ਹੁਣ, ਫੇਰ ਜਾਣਾ ਪਊਗਾ ਸਾਨੂੰ। ਚੱਲ ਅਸੀਂ ਆਪਣੇ ਕੰਮ ਵੀ ਬਹੁਤ ਨਿਬੇੜ ਲਿਆ ਅੱਜ। ਹੁਣ ਤੁਹਾਨੂੰ ਮੈਂ ਦੱਸਦਾ ਵੀ ਸਾਰਾ ਕੇਸ ਕਿਆ ਚੱਕਰ ਹੋਇਆ ਹੋ। ਕੋਈ ਐਡਾ ਬੜਾ ਕੇਸ ਨਹੀਂ ਹੈਗਾ, ਇੱਕ ਛੋਟਾ ਜਿਹਾ ਕੇਸ ਹੈ। ਜਾਂ ਹੋਣਾ 200-250 ਜੁਰਮਾਨਾ ਹੋਣਾ, ਹੋਰ ਕੁਛ ਨਹੀਂ ਹੋਣਾ ਹੈਗਾ। ਖੱਜਲ ਖੁਆਰ ਸਭ ਤੋਂ ਵੱਧ ਮੈਨੂੰ ਕਰਿਆ ਹੋਇਆ। ਪੂਰਾ ਮੰਜ਼ਰ ਦੱਸਦਾ ਹੁਣ ਕਿਆ ਕੁਛ ਹੋਇਆ ਦਾ, ਹੁਣ ਤੇ ਲੈ ਕੇ ਜਦ ਤੱਕ ਦਾ ਦੱਸਦਾ। ਇੱਕ ਪੋਸਟ ਆਈ ਮੇਰੇ ਕੋਲ, ਮੈਂ ਉਹਨੂੰ ਥੋੜ੍ਹੀ ਮੋਡੀਫਾਈ ਕਰਕੇ ਥੋੜ੍ਹਾ ਜਿਹਾ ਆਪਣੇ ਪੇਜ ਪਰ ਪਾਤੀ ਉਹ। ਮੈਂ ਉਹ ਪੋਸਟ ਇੱਦਾਂ ਸੀ ਵੀ ਕਰੋਨਾ ਟੈਸਟ ਕਰਾਉਣ ਨਾਲ ਹੁੰਦਾ, ਜੇ ਤੁਸੀਂ ਟੈਸਟ ਕਰਾਓਗੇ ਤਾਂ ਕਰੋਨਾ ਹੁੰਦਾ, ਨਹੀਂ ਤੁਹਾਨੂੰ ਕਰੋਨਾ ਨਹੀਂ ਹੈਗਾ। ਇੱਦਾਂ ਦੀ ਭਾਈ ਉਹ ਵਾਇਰਲ ਬਹੁਤ ਹੋ ਗਈ। ਪਹਿਲਾਂ ਸ਼ੁਰੂ ਸਟਾਰਟਿੰਗ ਦੀ ਗੱਲ ਦੱਸੀ, ਵਾਇਰਲ ਬਹੁਤ ਹੋ ਗਈ ਉਹ। ਕਿਸੇ ਨੇ ਸ਼ਿਕਾਇਤ ਕਰਤੀ ਵੀ ਆਹ ਪੋਸਟ ਦੇਖੋ, ਆਹ ਯੂਟਿਊਬਰ ਨੇ ਪਾਈ ਹੋਈ ਹੈ। ਭਾਈ ਮੈਨੂੰ ਇੱਕ ਫੋਨ ਆ, ਦੋ ਫੋਨ ਆ, ਲੇਕਿਨ ਮੈਂ ਪੋਸਟ ਤਾਂ ਫਿਰ ਡਿਲੀਟ ਕਰਤੀ ਤੀ ਮੈਂ ਆਪਣੇ ਪੇਜ ਪਰ ਤੇ ਵੀ ਇੰਸਟਾਗ੍ਰਾਮ ਪਰ ਤੇ ਵੀ ਪੋਸਟ ਡਿਲੀਟ ਕਰਤੀ ਮੈਂ। ਜਦੋਂ ਉਹ ਪੋਸਟ ਪੈ ਗਈ ਤੇ ਫਿਰ ਮੈਨੂੰ ਫੋਨ ਆਉਣੇ ਸ਼ੁਰੂ ਹੋ ਗਏ। ਪਹਿਲਾਂ ਫੋਨ ਆਇਆ ਕਿਸੇ, ਹੁਣ ਇਹ ਨਹੀਂ ਪਤਾ, ਕਹਿੰਦਾ ਮੈਂ ਥਾਣੇਦਾਰ ਬੋਲਦਾ, ਮੈਂ ਸ਼ਾਇਦ ਕੋਈ ਮਖੌਲ ਕਰਦਾ ਹੋਣਾ। ਤੇ ਕਹਿੰਦਾ ਤਾਂ ਪੋਸਟ ਪਾਈ? ਮੈਂ ਕਿਹਾ ਹਾਂ ਪਾ ਤੀ। ਮੈਂ ਵੀ ਕਹਾ ਔਖਾ ਦਾ ਬੋਲਿਆ। ਕਹਿੰਦਾ ਕੋਈ ਨਾ, ਕੋਈ ਨਾ ਪੁੱਤ, ਕਹਿੰਦਾ ਤੈਨੂੰ ਦੇਖ ਲਾਂ। ਮੈਂ ਕੋਈ ਨਾ ਦੇਖ ਲਈ ਤੂੰ ਵੀ। ਤੇ ਉਸ ਤੋਂ ਬਾਅਦ ਸਾਡੇ ਪਿੰਡ ਵਾਲੇ ਸਰਪੰਚ ਦਾ ਫੋਨ ਆ ਗਿਆ, ਕਹਿੰਦਾ ਯਾਰ ਮੈਨੂੰ ਥਾਣੇ ਤੋਂ ਫੋਨ ਆਇਆ। ਮੈਂ ਕਿਆ ਹੋ ਗਿਆ? ਮੈਂ ਉਹਨੂੰ ਵੀ ਕਹਿ ਤਾ, ਮੈਂ ਕਿਆ ਹੋ ਗਿਆ। ਫਿਰ ਮੇਰਾ ਯਾਰ ਦੋਸਤ ਲਵਲੀ, ਉਹਦਾ ਫੋਨ, ਫਿਰ ਮੇਰਾ ਥੋੜ੍ਹਾ ਜਿਹਾ ਮੱਥਾ ਜਿਹਾ ਖੜਕਿਆ ਵੀ ਕੁਛ ਨਾ ਕੁਛ ਤਾਂ ਗੜਬੜ ਹੈ, ਵੀ ਕੋਈ ਨਾ ਕੋਈ ਚੱਕਰ ਤਾਂ ਹੈ ਵੀ ਜਿਹੜੇ ਇੰਨੀਆਂ ਚੀਜ਼ਾਂ ਆ ਰਹੀਆਂ। ਚਲੋ ਘੰਟਾ ਡੇਢ ਘੰਟਾ ਲੰਘਿਆ ਤੇ ਭਾਈ ਘਰ ਦੇ ਬਾਹਰ ਪੁਲਿਸ ਆ ਕੇ ਖੜ੍ਹ ਗਈ। ਆ ਜਾਓ ਜੀ, ਕਿੱਥੇ ਆ? ਤੇ ਮੈਂ ਕਿਹਾ ਮੈਂ ਹੀ ਆ ਜੀ। ਘਰ ਦੇ ਸਾਰੇ ਡਰ ਗਏ ਵੀ ਕਿਆ ਚੱਕਰ ਹੋ ਗਿਆ। ਇਹ ਡਰ ਨੂੰ ਮੈਂ ਕਿਹਾ ਮੈਂ ਕਿਹੜੇ ਕੋਈ ਬੰਦਾ ਮਾਰਦਾ ਜਾਂ ਕੋਈ ਲੜਾਈ ਮਾਰ ਕੇ ਕਿਸੇ ਦਾ ਸਿਰ ਸੁਰ ਪਾੜਿਆ ਹੈ ਕਿ ਪੋਸਟ ਹੀ ਪਾਈ ਹੈ, ਕਿੱਡਾ ਕੁ ਬੜਾ ਕ੍ਰਾਈਮ ਹੈ, ਕਿਆ ਗੱਲਬਾਤ ਹੋ ਗਈ, ਕੋਈ ਅਸੀਂ ਕਿਹੜਾ ਜੁਰਮ ਕਰਿਆ ਕੋਈ। ਪਰ ਉਹ ਜੁਰਮ ਹੀ ਬਣ ਗਿਆ ਤਾਂ ਫਿਰ ਹੁਣ ਜੇ ਜਦ ਤੱਕ ਫੈਸਲਾ ਨਹੀਂ ਹੁੰਦਾ, ਜਦ ਤੱਕ ਹਾਲੇ ਮੈਂ ਨਿਰਦੋਸ਼ ਹਾਂ। ਜਦ ਵੀ ਅਪਰਾਧੀ ਹੋ ਗਏ, ਹਾਲੇ ਤੱਕ ਤਾਂ ਨਿਰਦੋਸ਼ ਹੈ, ਹਾਲੇ ਕਿਹੜੇ ਮੇਰੇ ਪਰ ਹੋਇਆ, ਹਾਲੇ ਤੱਕ ਤਾਂ ਕੋਈ ਜੁਰਮ ਨਹੀਂ ਹੈਗਾ। ਜਦ ਪੈ ਜੂ, ਹਾਂ, ਜਦ ਅਦਾਲਤ ਜੱਜ ਸਾਹਿਬ ਨੇ ਕਹਿ ਤਾ ਹਾਂ ਭਾਈ ਤੂੰ ਦੋਸ਼ੀ ਹੈ, ਫਿਰ ਮੈਂ ਦੋਸ਼ੀ, ਹਾਲੇ ਤੱਕ ਨਿਰਦੋਸ਼ ਹੈ।
ਤੇ ਭਾਈ ਪੁਲਿਸ ਬਾਹਰ ਆਏ ਖੜ੍ਹ ਗਈ। ਮੈਂ ਇੱਦਾਂ ਜਿੱਦਾਂ ਹੁਣ ਘਰ ਦੇ ਵਿੱਚ ਆਪਣੇ ਬਸਤਰਾਂ ਵਿੱਚ ਹੁੰਦੇ ਆ, ਉੱਦਾਂ ਹੀ ਖੜ੍ਹਾ। ਮੈਂ ਚਲ ਕਹਿੰਦਾ ਥਾਣੇਦਾਰ ਕਹਿੰਦਾ ਕੱਪੜੇ ਪਾ ਲਾ, ਉਹ ਟੈਲੀਫੋਨ ਫੋਨ ਲਾਈ ਖੜ੍ਹਾ। ਭਾਈ ਜਦੇ ਗੱਡੀ ਆਈ ਪਿੱਛੇ ਤੇ ਬਲੈਰੋ ਇੱਦਾਂ, ਉਹ ਸਾਹਮਣੇ ਦੀ ਗੱਡੀ, ਉਹਨਾਂ ਗੱਡੀ ਆ ਮੇਰੇ ਘਰ ਵੱਲ ਸਾਹਮਣੇ ਲਾਈ ਹੋਈ ਤੀ ਐਂ, ਅਤੇ ਉਹਨਾਂ ਦੀ ਗੱਡੀ ਫਿਰ ਐਂ ਆਈ ਦੂਜੀ, ਉਹਦੇ ਵਿੱਚ ਨਾ ਭਾਈ ਉਹ ਗੰਨਾਂ ਪਾਈਆਂ ਹੋਈਆਂ, ਹੱਥਾਂ 'ਚ ਫੜੇ ਰਿਵਾਲਵਰ ਜੇ, ਐਂ ਮੈਨੂੰ ਆ ਕੇ ਫੜ ਲਿਆ ਉਹਨਾਂ ਨੇ। ਮੈਂ ਕਿਹਾ ਗੱਲਬਾਤ ਕਿਆ ਹੋ ਗਈ? ਕਹਿੰਦਾ ਤੈਨੂੰ ਦੱਸਦੇ ਗੱਲਬਾਤ ਕਿਆ ਹੋਈ ਹੈ। ਚੱਲ ਭਾਈ ਫੜ ਕੇ ਧੱਕੇ ਧੁੱਕੇ ਮਾਰ ਕੇ, ਮੈਂ ਕਿਹਾ ਕੌਣ ਆ ਇਹ? ਮੈਂ ਜਿਹੜੇ ਥਾਣੇਦਾਰ ਨੂੰ ਮੈਂ ਕਿਹਾ ਕੌਣ ਆ ਇਹ? ਕਹਿੰਦਾ ਸੀ ਸਟਾਫ ਵਾਲੇ ਆ। ਫਿਰ ਮੈਂ ਡਰ ਗਿਆ, ਲੈ ਮੈਂ ਕਿਹਾ ਵੀ ਹੁਣ ਤੇਰੇ ਪਰ ਫੈਂਟਰ ਫਿਰੂਗਾ ਵੀ ਜਿਹੜੇ ਤੂੰ ਕਹਿੰਦਾ ਤਾਂ ਵੀ ਦੇਖ ਲਾਂਗਾ ਤੈਨੂੰ, ਮੈਨੂੰ ਲੱਗਦਾ ਥਾਣੇਦਾਰ ਨੇ ਕਰਦਾ ਹੋਣਾ ਵੀ ਤੈਨੂੰ ਦੇਖਦੇ ਆ ਜਾ, ਤੇਰੀ ਪਾਉਂਦੇ ਪੋਸਟ। ਅਤੇ ਜਦੋਂ ਆਏ ਪਿੰਡ, ਉਹ ਆਏ ਗੱਡੀ ਪਿੰਡ ਦੇ ਉੱਪਰ ਦੀ ਆ ਕੇ, ਜਦੋਂ ਉਹ ਥੋੜ੍ਹੀ ਜਿਹੀ ਅੱਗੇ ਜਾਏ, ਇੱਕ ਮੁੰਡਾ ਜਾਣੀ ਕਿ ਮੇਰੀ ਵੀਡੀਓ ਦੇਖਦਾ, ਉਹ ਆਇਆ, ਕਹਿੰਦਾ ਭਾਜੀ ਤੁਸੀਂ ਉਹੀ ਨਹੀਂ ਕਹਿੰਦਾ ਜਿਹੜੇ ਵੀਡੀਓ ਪਾਉਂਦੇ? ਫਿਰ ਜਿੱਦਾਂ ਇੱਕ ਵਾਰ ਚੜ੍ਹਾਈ ਕਰਕੇ ਆਉਂਦਾ, ਕਹਿੰਦਾ ਮੈਂ ਹਾਂ ਉਹੀ ਹੈ। ਕਹਿੰਦਾ, ਮੈਂ ਕਿਹਾ ਚੱਕਰ ਕਿਆ ਹੋ ਗਿਆ? ਕਹਿੰਦੇ ਸਾਨੂੰ ਆਏ ਫੋਨ ਆਇਆ ਵੀ ਤੇਰੇ ਕੋਲ ਅਸਲਾ। ਉਹ ਮੈਂ ਕਿਹਾ ਮੇਰੇ ਕੋਲ ਕਾਹਦਾ ਅਸਲਾ, ਮੇਰੇ ਕੋਲ ਡੰਡੇ ਪਏ ਹੋਣੇ ਘਰਾਂ, ਉਹ ਵੀ ਟੁੱਟ ਗਏ ਤੇ ਬਾਹਰ ਤਾਂ ਉਹ ਵੀ ਟੁੱਟ ਜਾਣੇ। ਮੈਂ ਤਾਂ ਕਿਸੇ ਲੜਦੇ ਨਹੀਂ ਹੈਗਾ। ਕਹਿੰਦੇ ਮੈਂ ਕਿਹਾ ਯਾਰ ਮੈਨੂੰ ਸਵੇਰ ਦੇ ਫੋਨ ਆ ਰਹੇ ਵੀ ਇੱਦਾਂ ਕਰਕੇ ਮੇਰੇ 'ਤੇ ਇੱਕ ਪੋਸਟ ਪੈ ਗਈ ਤੀ ਇੰਸਟਾਗ੍ਰਾਮ 'ਤੇ ਫੇਸਬੁੱਕ ਪੇਜ ਪਰ, ਵੀ ਉਹਦੇ ਕਰਕੇ ਮੈਨੂੰ ਅੱਛਾ ਅੱਛਾ ਅੱਛਾ। ਫਿਰ ਉਸ ਦਿਨ ਕੇ ਸਾਰੇ ਫਿਰ ਮੇਰੇ ਨਾਲ ਗੱਲਾਂ ਬਾਤਾਂ ਕਰਨ ਲੱਗ ਗਏ। ਅਤੇ ਜਦੋਂ ਗੱਲਾਂ ਬਾਤਾਂ ਕਰਨ ਲੱਗ ਗਏ, ਚਲੋ ਫਿਰ ਥਾਣੇ ਚਲੀ ਗਏ। ਫਿਰ ਉਹ ਜਿਹੜੇ ਉਹਨਾਂ ਨੂੰ ਆਇਆ ਜਿੱਦਾਂ ਲੈ ਕੇ ਜਾਂਦੇ, ਪਰ ਥੋੜ੍ਹਾ ਜਿਹਾ ਮੈਨੂੰ ਫੜਿਆ ਆਲੇ ਦੁਆਲੇ, ਫਿਰ ਸਾਹਮਣੇ ਤੋਂ ਇੱਕ ਬੰਦਾ ਆਇਆ, ਹੁਣ 6 ਫੁੱਟ ਦਾ, ਭਾਈ ਸਿੱਧਾ ਹੀ ਮਾਂ ਭੈਣ ਦੀਆਂ ਗਾਲਾਂ ਕੱਢਣ ਲੱਗਿਆ ਮੈਨੂੰ, ਤੇਰੀ ਭੈਣ ਨੂੰ ਤੇਰੀ ਮਾਂ। ਇਹ ਮੈਂ ਮਨ 'ਚ ਸੋਚਿਆ ਵੀ ਜੇ ਤੂੰ ਕਿਤੇ, ਮੈਂ ਕਿਹਾ ਸਾਈਡ 'ਤੇ ਕੱਢ ਕੇ ਤੇ ਆਹ ਇੰਨੇ ਲਸ਼ਕਰੇ ਤਾਬਾ ਦੇ ਵਿੱਚ ਤੂੰ, ਤੇਰੇ ਨਾਲ 30-40 ਬੰਦੇ, ਤੂੰ ਮੈਨੂੰ ਗੱਭੇ ਖੜਾਇਆ, ਤੂੰ ਮਾਂ ਭੈਣ ਦੀ ਗਾਲਾਂ ਕੱਢਣ ਲੱਗਿਆ ਹੋਇਆ। ਇਹ ਕਿਤੇ ਸਾਈਡ ਇਕੱਲਾ ਕੱਢ ਕੇ ਦਿਖਾ ਦਿੰਦਾ, ਜਾਂ ਤੂੰ ਨਹੀਂ ਜਾਂ ਮੈਂ ਨਹੀਂ। ਚੱਲ ਉਸ ਤੋਂ ਬਾਅਦ ਫਿਰ ਮੈਂ ਜਿੱਥੇ SSP ਉਹਦੇ ਕੋਲ ਪੇਸ਼ ਹੋਇਆ। ਫਿਰ ਮੈਂ ਹਾਂ ਪੁੱਛਿਆ ਭਾਈ ਕਿਆ ਕੰਮ? ਮੈਂ ਕਿਹਾ ਵੀ ਹਾਂ ਮੇਰੇ 'ਤੇ ਪੈ ਗਈ ਸੀ। ਮੈਂ ਕਿਹਾ ਮੇਰਾ ਉਹ ਟੈਨਸ਼ਨ ਨਹੀਂ ਤਾਂ ਹੈ ਪਾਉਣ ਦਾ ਜਿਹੜਾ ਹਾਈਪ ਹੋ ਗਈ। ਮੈਂ ਕਿਹਾ ਮੈਂ ਤਾਂ ਇੱਕ ਪਾਈ ਸੀ, ਜੇ ਤੁਸੀਂ ਟੈਸਟ ਕਰਾਓ ਤਾਂ ਹੀ ਤੁਹਾਨੂੰ ਪਤਾ ਲੱਗੂ ਕਰੋਨਾ, ਜੇ ਤੁਸੀਂ ਨਹੀਂ ਕਰੋ ਤੁਹਾਨੂੰ ਨਹੀਂ ਹੈਗਾ। ਮੈਂ ਕਿਹਾ ਮੈਂ ਤਾਂ ਇੱਕ ਵੀ ਇੱਕ ਹੁੰਦਾ ਨਾ ਮਜ਼ਾਕੀਆ ਤੌਰ 'ਤੇ ਚੀਜ਼ ਬਣਾਈ ਤੀ। ਉਸ ਟਾਈਮ ਕੈਪਟਨ ਦੇ ਵੀ ਇੱਦਾਂ ਬਿਆਨ ਵੀ ਜਿਹੜਾ ਕੋਈ ਇੱਦਾਂ ਨਾਟਕੀ ਵਿਅੰਗ ਕਰਦੇ ਆ, ਕੋਈ ਇੱਕ ਥਾਣੇਦਾਰ ਨਹੀਂ ਹੈਗਾ, ਕਰੋਨਾ ਪੈਗ ਲਾਓ ਤਾਂ ਕਰੋਨਾ ਭਜਾਓ, ਪੈਗ ਲਾਓ ਕਰੋਨਾ ਭਜਾਓ। ਉੱਦਾਂ ਫਿਰ ਉਹ ਹੋਈ ਸੀ ਭਾਈ ਮੇਰੀ ਜ਼ਿਆਦਾ ਹੈ ਵੀ। ਕਹਿੰਦਾ ਮੈਂ ਚਲੋ ਭਾਈ ਕੋਈ ਨਹੀਂ ਫਿਰ ਚਲੋ। ਫਿਰ ਉੱਥੇ ਤਾਂ ਭਾਈ ਉਹਨਾਂ ਨੇ ਫੜਿਆ ਮੈਨੂੰ, ਸੀ ਸਟਾਪ ਲੈ ਗਏ। ਮੈਂ ਕਿਹਾ ਲੈ ਵੀ ਹੁਣ ਇੱਥੇ ਹੈਂਟਰ ਚੜੂਗਾ ਮੇਰਾ। ਪਰ ਮੈਂ ਨਾ ਜਾ ਕੇ ਉੱਥੇ ਨਹੀਂ, ਕਹਿੰਦੇ ਇੱਥੇ ਤਾਂ ਹੁਣ ਤੈਨੂੰ ਥਾਣੇ ਵਾਲੇ ਆਉਣਗੇ ਬੇਲੇ ਚੌਂਕ, ਜਿੱਥੇ ਤੇਰੇ 'ਤੇ ਕੇਸ ਫਾਈਲ ਹੋਣਾ। ਮੈਂ ਜਾ ਕੇ ਉੱਥੇ ਪੈ ਗਿਆ ਮੰਜੇ 'ਤੇ, ਜਿੱਦਾਂ ਵੀ ਜਾ ਕੇ ਪੈ ਗਿਆ, ਮੈਂ ਚੱਲ ਮੈਂ ਸੌਂਦਾ। ਭਾਈ ਉੱਧਰ ਤੇ ਬੰਦਾ ਆਇਆ, ਕਹਿੰਦਾ ਬੰਦਾ ਤਾਂ ਇੱਥੇ ਸੁੱਤਾ ਪਿਆ, ਇੱਥੇ ਤਾਂ ਕਹਿੰਦਾ ਕੰਧਾਂ ਕੰਬਦੀਆਂ, ਚੱਕੋ ਕਹਿੰਦਾ ਇਹਨੂੰ। ਫਿਰ ਉਹਨੂੰ ਦੱਸਿਆ ਵੀ ਇੱਦਾਂ ਕਰਕੇ ਐਂ ਕਰਕੇ, ਫਿਰ ਸਮਝਾਇਆ। ਉੱਥੇ ਤਾਂ ਵੀ ਸੀ ਸਟਾਫ ਦੇ ਜਾਂਦੇ ਸਾਰ ਬੰਦੇ ਨੂੰ ਢਾਹ ਲੈਂਦੇ ਆ, ਡਾਂਗ ਫਿਰਦੀ ਪੂਰੀ ਉੱਥੇ। ਅਤੇ ਉਹ ਤੋਂ ਬਾਅਦ ਥਾਣੇ ਆ ਗਏ। ਥਾਣੇ ਫਿਰ ਮੇਰਾ ਕੇਸ ਜਿਹੜੀ ਜਿਹੜੀ ਧਾਰਾ ਲੱਗਦੀਆਂ ਫਿਰ ਉਹਨਾਂ ਨੇ ਲਾਈਆਂ ਮੇਰੇ ਪਰ। ਅਤੇ ਉਸ ਤੋਂ ਬਾਅਦ ਫਿਰ ਮੈਨੂੰ ਚੌਂਕੀ ਤੋਂ ਥਾਣੇ 'ਚ ਲੈ ਗਏ।
ਥਾਣੇ 'ਚ ਫਿਰ ਇੱਕ ਰਾਤ ਰੱਖੀ, ਜਿੱਦਾਂ ਰੱਖਦੇ ਇੱਕ ਰਾਤ ਉੱਥੇ ਰੱਖੀ। ਹੈ ਵੀ ਸੈਚਰਡੇ ਸੰਡੇ ਦਾ, ਜੇ ਇੱਦਾਂ ਹੁੰਦਾ ਕੋਈ ਦਿਨ ਔਰ ਜਿਹੜੇ ਵਰਕਿੰਗ ਡੇ ਹੁੰਦੇ ਜੇ ਉਹਨਾਂ ਵਿੱਚੋਂ ਫਿਰ ਸ਼ਾਇਦ ਜਦੇ ਪਰਚਾ ਪਾ ਕੇ ਨਾਲ ਦੀ ਨਾਲ ਸ਼ਾਇਦ ਜ਼ਮਾਨਤ ਹੋ ਵੀ ਜਾਂਦੀ ਮੇਰੀ। ਅਤੇ ਉਹਨਾਂ ਨੇ ਫੜਿਆ ਭਾਈ ਉੱਦਣ ਹੈ ਸੈਚਰਡੇ, ਕਹਿੰਦੇ ਹੁਣ ਤਾਂ ਬਾਈ ਕੁਛ ਨਹੀਂ ਹੋਣਾ ਹੈਗਾ, ਰਾਤ ਇੱਥੇ ਕੱਟ ਭਾਈ। ਪਰ ਐਡੇ ਐਡੇ ਚੂਹੇ ਮੇਰੇ ਉੱਪਰ ਨੂੰ ਟੱਪਣ, ਕੋਈ ਇੱਧਰ ਨੂੰ ਲੰਘਣ, ਫਿਰ ਮੈਂ ਤਾਂ ਬੈਠ ਕੇ ਰਾਤ ਕੱਟੀ ਉੱਥੇ। ਚਲੋ ਜੀ, ਉੱਦਣ ਐਤਵਾਰ, ਦੂਜੇ ਦਿਨ ਜਾਣੀ ਕੇਸ ਫਿਰ ਇੱਕ ਛੋਟੇ ਜਿਹੜੇ ਅਦਾਲਤਾਂ ਲੱਗਦੇ ਹੁੰਦੇ, ਕਹਿੰਦੇ ਵੀ ਹੁਣ ਇਹ ਮੇਨੇ ਕਰੂਗਾ। ਉੱਥੋਂ ਤੋਂ ਫਿਰ ਇੱਕ ਹੋਰ ਜੇਲ੍ਹ ਹੈ ਸਾਡੇ ਇੱਧਰ ਲਾਗ ਪੈ ਜਾਂਦੀ ਹੈ ਘਨੌਲੀ ਵਾਲੀ ਸਾਈਡ, ਉੱਥੇ ਲੈ ਗਏ। ਉੱਥੇ ਭਾਈ ਹੋਣਾ ਮੇਰੇ ਕੋਲ 30 ਬਾਈ 15 ਦਾ ਕਮਰਾ ਜਿਹਾ ਹੋਣਾ, ਵੀ 30 ਫੁੱਟ ਪਿੱਛੇ ਨੂੰ ਹੋਊਗਾ ਅਤੇ 15 ਮੂਹਰੇ ਫਰੰਟ ਹੋਊ, ਮੂਹਰੇ ਜਾਲੀ ਜਿੱਦਾਂ ਜੇਲ੍ਹ ਵਾਂਗੂ ਲੱਗੀ ਹੁੰਦੀ ਹੈ। ਅਤੇ ਉਹਦੇ ਵਿੱਚ ਪਾ ਤਾ ਜਦੋਂ ਉੱਥੇ ਹੋਣੇ ਅਸੀਂ 10 ਕੁ ਜਣੇ ਹੋਣੇ ਆ, ਇੱਕ ਐ ਸਿੱਧੇ ਸਿੱਧੇ ਪਏ, ਜਿੱਦਾਂ ਸਿੱਧੇ ਸਿੱਧੇ ਪਏ ਆ। ਅਤੇ ਲੈਟਰਿੰਗ ਵਾਲਾ ਜੁਗਾੜ ਬੜਾ ਘੈਂਟ ਤਾ ਉੱਥੇ, 2 ਨੰਬਰ ਵਾਲਾ ਜਾਂ 1 ਨੰਬਰ ਕਰਨੇ ਵਾਲਾ। ਉਹਦੇ ਜਦੋਂ ਬੰਦਾ, ਚਲੋ ਛੱਡੋ ਹੁਣ ਕਾਹਨੂੰ ਦੱਸਣੇ ਇਹੋ ਜਿਹੀਆਂ ਗੱਲਾਂ।
ਬੇਕਾਰ।
ਅਤੇ ਮੈਡਮ ਕਹਿੰਦੀ ਬੇਕਾਰ ਗੱਲ ਆ। ਅਤੇ ਉਸ ਤੋਂ ਬਾਅਦ ਫਿਰ ਦੂਜਾ ਦਿਨ ਚੜ੍ਹਿਆ, ਫਿਰ ਕੇਸ ਲੱਗਿਆ ਮੇਰਾ, ਫਿਰ ਜ਼ਮਾਨਤ ਹੋਈ, ਘਰ ਦੇ ਲੈਣ ਆਏ, ਯਾਨੀ ਕਿ ਇੱਕ ਰਾਤ ਦੋ ਰਾਤਾਂ ਲਾ ਕੇ ਆਇਆ, ਇਹ ਹੋ ਗਿਆ। ਤਾਂ ਉਸ ਤੋਂ ਬਾਅਦ ਹੁਣ ਤਰੀਕ ਪਰ ਤਰੀਕ ਪਈ ਜਾ ਰਹੀ, ਤਰੀਕ ਪਰ ਤਰੀਕ ਪਈ ਜਾ ਰਹੀ ਹੈ। ਹੁਣ ਕਈ ਰਾਜਾਂ ਦੇ ਵਿੱਚ ਜਿਹੜੇ ਆਪਣੇ ਕਈ ਰਾਜ ਉਹਨਾਂ ਨੇ ਜਿਹੜੇ ਵੀ ਕਰੋਨੇ ਵਾਲੇ ਕੇਸ ਤੇ ਸਾਰੇ ਉਹ ਕਰਤੇ, ਮਾਫ ਕਰ ਦਿਓ ਵੀ ਜਿਹੜੇ ਵੀ ਹੈ ਤੇ ਉਹਨਾਂ ਨੂੰ ਛੱਡ ਦਿਓ।
ਨਾ ਭਗਵੰਤ ਮਾਨ ਨੂੰ ਵੀ ਛੱਡਣੇ ਕਰਨੇ ਚਾਹੀਦੇ ਆ।
ਉਹ ਚਾਹੀਦੇ ਸੀ ਹੁਣ ਚਾਰਨੇ ਭਗਵੰਤ, ਹੁਣ ਕਿੰਨੀ ਖੱਜਲ ਖੁਆਰੀ ਇਹਦੇ ਵਿੱਚ। ਜੋ ਉਸ ਟਾਈਮ ਤਾਂ ਬਹੁਤ ਬੰਦਿਆਂ ਪਰ ਪਰਚੇ ਕਰੇ ਨੇ, ਕੋਈ ਬੰਦਾ ਸੜਕ ਪਰ ਤੁਰਿਆ ਜਾਂਦਾ ਤਾਂ ਉਹਦੇ ਪਰਚਾ ਕਰੋ, ਵੀ ਪਿੰਡ ਵਿੱਚੋਂ ਇੱਕ ਬੰਦੇ ਪਰ ਪਰਚਾ ਕਰ ਦਿਓ, ਪਿੰਡ ਵਾਲੇ ਉਹ ਹੋ ਜਾਣਗੇ। ਜਿੱਦਾਂ ਹੁਣ ਮੇਰੇ ਪਰ ਪਾਇਆ ਤਾਂ ਵੀ ਹੁਣ ਜੇ ਮੈਂ ਤਾਂ ਫਿਰ ਹੈਪ ਹੋਈ ਜਾਣੀ ਤੀ, ਮੇਰੇ ਤਾਂ ਨਿਊਜ਼ਾਂ ਵਿੱਚ ਖਬਰਾਂ, ਹੋਰ ਖਬਰਾਂ ਕਿੱਥੇ ਕਿੱਥੇ ਉਹ ਚੱਲ ਰਹੀ, ਯੂਟਿਊਬ ਪਰ ਫੜਿਆ ਗਿਆ, ਪੋਸਟਾਂ ਗਲਤ ਪਾਉਂਦਾ ਫੜਿਆ ਗਿਆ, ਉਹ ਫਿਰ ਹੈਪ ਜਿਹੀ ਬਣਾਤੀ ਥੋੜ੍ਹੀ ਜਿਹੀ ਗੱਲਬਾਤ ਉਸ ਟਾਈਮ। ਚਲੋ ਕੋਈ ਨਹੀਂ, ਹਰੇਕ ਚੀਜ਼ ਤਾਂ ਸਿੱਖਣ ਨੂੰ ਮਿਲਦੀ ਕੋਈ ਨਾ ਕੋਈ ਚੀਜ਼, ਆਹ ਵੀ ਚੀਜ਼ ਸਿੱਖਣ ਨੂੰ ਮਿਲੀ ਹੈ ਵੀ ਹੁਣ ਦੇਖ ਕਿੰਨੀ ਹਰਾਸਮੈਂਟ ਹੋਈ ਹੈ ਮੈਨੂੰ।
ਨਹੀਂ, ਇਹ ਲੋਕਾਂ ਨੂੰ ਤੰਗੇ ਕਰਦਾ, 3 ਸਾਲ ਹੋ ਗਏ ਭਗਵੰਤ ਮਾਨ ਨੂੰ, ਇਹ ਕੇਸ ਖਤਮ ਕਰਨੇ ਚਾਹੀਦੇ।
ਭਗਵੰਤ ਮਾਨ ਨੇ ਨਹੀਂ ਕਰਨਾ ਹੈਗਾ। ਚਲੋ ਕੋਈ ਜੇ ਨਾ ਵੀ ਹੋ ਕੋਈ ਗੱਲ ਨਹੀਂ, ਚਲੋ ਕੋਈ ਗੱਲ ਨਹੀਂ, ਜੇ ਨਹੀਂ ਵੀ ਹੁੰਦਾ ਕੋਈ ਗੱਲ ਨਹੀਂ।
ਨਹੀਂ, ਕਹਿ ਕੇ ਕਰਵਾਉਣੇ ਚਾਹੀਦੇ ਆ ਨਾ।
ਅਤੇ ਇਹ ਗੱਲਾਂ ਸੀ। ਹੁਣ ਮਾਸੀ ਦਾ ਫੋਨ ਆ ਰਿਹਾ, ਚਲੋ ਹੋ ਜਾਣਗੇ ਕੋਈ ਗੱਲ ਨਹੀਂ, ਜੁਰਮਾਨਾ ਹੋਣਾ ਜੇ ਤਾਂ ਫਿਰ ਉਹ ਮੇਰਾ ਹੋ ਜਾਣਾ। ਹੁਣ ਜਿਹੜਾ ਮੇਰਾ ਵਕੀਲ ਆ ਉਹ ਕਹਿੰਦਾ ਤੈਨੂੰ ਮੈਂ ਵਾਜਿਦ ਬਰੀ ਕਰਾਉਣਾ। ਕਈ ਇੱਦਾਂ ਦੇ
ਵਕੀਲ ਵੀ ਤੇਰਾ ਢਿੱਲਾ ਬਹੁਤ ਹੈ, ਮੈਂ ਤਾਂ ਕਹਿੰਦੀ।
ਢਿੱਲ ਵਕੀਲ ਨੇ ਥੋੜ੍ਹਾ, ਵਕੀਲ ਉਹੀ ਨਹੀਂ ਆਏ ਹੈਗੇ, ਗਵਾਹ ਹੀ ਨਹੀਂ ਆਉਂਦੇ ਹੈਗੇ, ਵਕੀਲ ਨੇ ਥੋੜ੍ਹੀ ਕਰਾਉਣਾ।
ਬਹੁਤ ਢਿੱਲਾ ਕੇਸ ਲਮਕਾਉਂਦਾ ਵਕੀਲ ਤੇਰਾ।
ਆਏ ਹੁਣ ਤੈਨੂੰ ਮੈਂ ਸਮਝ ਲਾ, ਹੁਣ ਸਰਕਾਰੀ ਮੁਲਾਜ਼ਮ ਹੈ ਪੁਲਿਸ ਵਾਲੇ, ਹੁਣ ਕਿਸੇ ਦੀ ਡਿਊਟੀ ਲੱਗ ਗਈ ਬਠਿੰਡੇ ਲੱਗ ਗਈ, ਉਹ ਬਠਿੰਡੇ ਤੇ ਗਵਾਹੀ ਦੇਣ ਥੋੜ੍ਹੀ ਆਊਗਾ ਇੱਥੇ। ਕੋਈ ਪੁਲਿਸ ਵਾਲਾ ਕੋਈ ਮੁਲਾਜ਼ਮ ਚਲੀ ਜਾ, ਕੋਈ ਕਿਤੇ ਚਲੀ ਜਾਂਦਾ। ਹੁਣ ਜਿਹੜਾ ਅੱਜ ਵਾਲਾ ਕਿਤੇ ਬਾਹਰ ਗਿਆ ਹੋਇਆ ਤਾਂ ਮੈਂ ਫੋਨ ਵੀ ਕਰਿਆ, ਮੈਂ ਸਰ ਆ ਜਾਓ ਅੱਜ, ਕਹਿੰਦਾ ਅੱਜ ਮੈਂ ਇੱਥੇ ਹੈ ਨਹੀਂ, ਅਗਲੀ ਵਾਰ ਆ ਜਾਊਂਗਾ ਮੈਂ। ਹੋਰ ਦੱਸ, ਕਹਿੰਦਾ ਬਾਹਰ ਆ ਮੈਂ, ਕਹਿੰਦਾ ਮੈਨੂੰ ਤਾਂ ਆਪ ਕਹਿੰਦਾ ਵੀ ਨਿਬੜ ਜਾਵੇ। ਹੁਣ ਕਿਤੇ ਕਿਤੇ ਡਿਊਟੀਆਂ ਲੱਗ ਜਾਂਦੀਆਂ, ਜਿਹੜੇ ਪੁਲਿਸ ਵਾਲੇ ਵਿੱਚ ਕੇਸ ਵਾਲੇ ਮੇਰੇ ਦੇ ਵਿੱਚ ਇਨਵੋਲਵ ਪੁਲਿਸ ਵਾਲੇ, ਉਹਨਾਂ ਦੀ ਡਿਊਟੀਆਂ ਲੱਗੀਆਂ ਹੋਈਆਂ, ਕੋਈ ਕਿਤੇ ਕੋਈ ਕਿਤੇ ਹੈ। ਇੱਦਾਂ ਕਰਕੇ ਉਹਨੂੰ ਟਾਈਮ ਨਾਲ ਆ ਨਹੀਂ, ਵਕੀਲ ਨਹੀਂ ਢਿੱਲਾ ਹੈਗਾ। ਵਕੀਲ ਤਾਂ ਕਹਿੰਦਾ ਕੱਲ੍ਹ ਨੂੰ ਸਾਰੇ ਬੰਦੇ ਇਕੱਠੇ ਕੱਲ੍ਹ ਨੂੰ ਕਰਵਾ ਦਵਾਂ, ਵਕੀਲ ਥੋੜ੍ਹੀ ਇਹਦੇ ਵਿੱਚ। ਹੁਣ ਘੱਟੋ ਘੱਟ ਮੈਂ ਜੇ ਜ਼ਿਆਦਾ ਨਹੀਂ ਜ਼ਿਆਦਾ 20 ਤੋਂ 25 ਵਾਰ, ਜੇ 20 ਤੇ 5 ਤੋਂ 6 ਵਾਰ ਤਾਂ ਜੱਜ ਨਹੀਂ ਆਇਆ ਹੈਗਾ ਉੱਥੇ।
ਇਹ ਤਾਂ ਐਂ ਕਹਿੰਦੀ ਬਾਈ ਇੱਕ ਹਰਾਸਮੈਂਟ ਹੈ ਇਹ। ਹਰਾਸਮੈਂਟ ਹੋਈ ਜਾਣੀ ਹੌਲੀ ਹੌਲੀ, ਫਿਰ ਬੰਦਾ ਹੌਲੀ ਹੌਲੀ ਬੰਦਾ ਕਹਿੰਦਾ ਛੱਡ ਯਾਰ, ਅੱਗੇ ਨੂੰ ਲੜੀਏ, ਆਈ ਜਾਣਾ ਜਾਈ ਜਾਣਾ, ਆਈ ਜਾਣਾ ਜਾਈ। ਤਰੀਕ, ਹਾਂ ਜੀ ਜਸਵੀਰ ਸਿੰਘ, ਹਾਜ਼ਰੀ ਲੱਗ ਗਈ ਜੀ, ਆ ਜਾਓ ਜੀ ਫਿਰ ਇੰਨੀ ਤਰੀਕ ਨੂੰ। ਗਾਲਾਂ ਕੱਢਣ ਵਾਲਾ ਬਾਈ ਸਿਸਟਮ ਹੈ ਆਪਣੇ ਇੱਥੇ ਦਾ, ਚੱਲੀ ਜਾਂਦਾ ਹੁਣ।
ਬੇਕਾਰ ਸਿਸਟਮ ਹੈ ਕਹਿੰਦੇ, ਜਮਾ ਹੀ ਬੇਕਾਰ।
ਬੇਕਾਰ। ਇਹ ਸਾਰੇ ਪਾਸੇ ਇੱਦਾਂ, ਇੱਥੇ ਨਹੀਂ ਹੈ ਇਹ,
ਨਾ ਆਪਣੇ ਇੰਡੀਆ 'ਚ।
ਪੂਰੇ ਵਰਲਡ ਵਿੱਚ ਇੱਦਾਂ ਹੀ ਹੈ, ਇੱਥੇ ਨਹੀਂ ਹੈਗਾ ਤੇਰਾ ਇਹ। ਇਹ ਸਾਰੇ ਪਾਸੇ ਇੱਦਾਂ ਹੀ ਹੈ।
ਨਹੀਂ ਨਹੀਂ, ਉਰੇ ਜ਼ਿਆਦਾ ਹੀ ਆਪਣੇ ਕੁਛ।
ਨਹੀਂ ਨਹੀਂ, ਇੱਥੇ ਇਹ ਤਾਂ ਐਂ ਗੱਲ ਲੱਗੀ ਹੋਈ ਹੈ।
ਮੈਂ ਨਹੀਂ ਮੰਨਦੀ ਹੈਗੀ, ਉਰੇ ਜ਼ਿਆਦਾ ਹੈ।
ਇੱਥੇ ਇੱਦਾਂ ਗੱਲ, ਇੱਥੇ ਜ਼ਿਆਦਾ ਨਹੀਂ ਹੈਗਾ। ਇੱਥੇ ਹੌਲੀ ਹੌਲੀ ਜਿਹੜਾ ਹੁਣ ਇੰਡੀਕੇਸ਼ਨ ਵੀ ਕਿਆ ਕਹਿੰਦੇ ਹੁੰਦੇ ਆ, ਕੇਸ ਤਾਂ ਪੂਰੇ ਫੈਲ
ਇੰਨਾ ਲੰਬਾ ਤਾਂ ਚਾਹੀਦਾ ਨਹੀਂ ਬਿਨਾਂ ਮਤਲਬ ਤੇ।
ਇੱਥੇ 10-10 ਸਾਲ ਚੱਲੀ ਜਾਂਦੇ ਆ ਭਗਵੰਤ, ਹੁਣ ਇੱਥੇ 3 ਸਾਲ ਵਿੱਚ ਹੋਈ ਹੋਈ ਹੈ। ਲੋਕਾਂ 10-10 15-15 ਸਾਲ ਚੱਲੀ ਜਾਂਦੇ ਕੇਸ।
ਇਹ ਮੈਨੂੰ ਤਾਂ ਨਹੀਂ ਚੰਗਾ ਲੱਗਦਾ ਇਹ ਭਗਵੰਤ ਮਾਨ ਵੀ ਬੇਕ ਹੋਈ ਹੈ ਤਾਂ।
ਹਾਂ ਲਓ ਵੀ, ਅੱਜ ਸਬਜ਼ੀ ਬਣ ਰਹੀ ਹੈ,
ਗਾਜਰਾਂ, ਆਲੂ, ਮਟਰ। ਮਟਰ ਪਾਉਣੇ ਆ।
ਮਟਰ ਪਾਉਣੇ ਹਲੇ।
ਹਾਂਜੀ, ਧੋ ਕੇ ਲਿਆਉਣੇ।
ਚੁੱਲ੍ਹੇ ਵਾਲੀ ਚੀਜ਼ ਦਾ ਹੀ ਆਪਣਾ ਅਲੱਗ ਸਵਾਦ ਹੈ।